ਉਮਰ ਲਾ ਕੇ ਇਹਨਾਂ ਨੇ ਆਪਣਾ ਇੱਕ ਬਿਲਡਿੰਗ ਬਣਾਈ ਹੈ। ਇਹ ਕਿਹੜਾ ਕੋਈ ਅਰਬਾਪਤੀ ਬੰਦੇ ਸਰਮਾਏ ਵਾਲੇ ਆ? ਕਿੱਦਾਂ ਉਹਦੀ ਵਾਈਫ ਰੋ ਰਹੀ ਹੈ, ਸਾਰਾ ਪਰਿਵਾਰ ਰੋਂਦਾ ਪਿਆ, ਬੱਚੇ ਰੋ ਰਹੇ ਆ। ਇਹਨਾਂ ਨੇ ਆਇਆ ਕਿ ਪੰਜੇ ਚਲਾਤੇ ਕੋਈ ਜਿਵੇਂ ਚਿੱਟਾ ਵੇਚਦੇ ਹੁੰਦੇ ਆ।
ਤੁਹਾਨੂੰ ਪਤਾ ਤਾਂ ਲੱਗਿਆ ਕੀ ਚੀਜ਼ ਤੋੜਨੀ ਹੈ, ਕਿਉਂ ਤੋੜਨੀ ਹੈ, ਕਿਸ ਦੇ ਲਈ ਤੋੜਦੇ ਪਏ ਆ, ਕਿੰਨੀ ਤੋੜਨੀ ਹੈ, ਉਹ ਕੁਛ ਨਹੀਂ ਇਹਨਾਂ ਨੂੰ ਪਤਾ ਹੈਗਾ। ਉੱਪਰ ਲਾ ਕੇ ਸਾਰਾ ਲੈਂਟਰ ਸਾਡਾ ਢਾਤਾ। ਸਾਡੇ ਕੋਲ ਪੂਰੀ ਰਸੀਦ ਹੈਗੀ ਹੈ ਜੀ, 6,41,000 ਸਮਥਿੰਗ ਕੁਛ 82 88 ਰੁਪਏ ਜੋ ਇਹਨਾਂ ਨੇ ਬਣਾਏ ਸੀਗੇ।
ਪਹਿਲਾਂ ਇਹ ਕਹਿੰਦੇ ਨੇ ਪੰਜਾਬ 'ਚ ਕਿਸੇ ਦਾ ਵਪਾਰ ਨਹੀਂ ਕਰਨ ਆਉਂਦਾ। ਜਿਹੜਾ ਪੰਜਾਬ 'ਚ ਵਪਾਰ ਕਰ ਰਿਹਾ, ਘੱਟ ਤੋਂ ਘੱਟ ਕੋਈ ਸਹੂਲਤ ਤਾਂ ਦਿਓ।
ਸਾਡੀ ਪ੍ਰਾਪਰਟੀ ਦਾ ਨੰਬਰ 233/162/4 ਆ, ਜਿਹੜਾ ਕਿ ਨਜਾਇਜ਼ ਸਾਡੀ ਅੱਜ ਆ ਕੇ ਬਿਲਡਿੰਗ ਢਾਹ ਦਿੱਤੀ ਗਈ। ਸਾਰੀ ਬਿਲਡਿੰਗ ਤੋੜਨ ਦੇ ਆਰਡਰ ਹੋਏ ਆ। ਸਾਨੂੰ ਤਾਂ ਇਹ ਸੁਣ ਕੇ ਹੈਰਾਨੀ ਹੋ ਰਹੀ ਹੈ ਕਿ ਸਾਰੀ ਬਿਲਡਿੰਗ ਤੋੜਨ ਦੇ ਆਰਡਰ ਹੋ ਗਏ ਆ। ਫਿਰ ਅਸੀਂ ਜਿਹੜਾ ਸਾਡੇ ਤੋਂ ਸੀਐਲਯੂ ਕਟਾਇਆ ਵਾ, ਕੰਪਾਊਂਡ ਕੀਤੀ ਆ ਬਿਲਡਿੰਗ, ਉਹ ਪੈਸੇ ਜਮ੍ਹਾਂ ਕਰਾਏ, ਉਹ ਕਿੱਥੇ ਗਏ?
ਕੋਈ ਤਾਨਾਸ਼ਾਹ ਰਵੱਈਆ ਕਿ ਉਹ ਨੋਟਿਸ ਦਿੰਦੇ, ਕਹਿੰਦੇ ਇੰਨੀ ਫੀਸ ਜਮ੍ਹਾਂ ਹੈ, ਤੁਸੀਂ ਜਮ੍ਹਾਂ ਕਰਾਓ, ਆਹ ਇਨਲੀਗਲ, ਇਹਨੂੰ ਠੀਕ ਕਰ ਲਓ। ਇਹੀ ਤਰੀਕਾ ਹੈ ਨਾ, ਇੱਕ ਨੋਟਿਸ, ਦੋ, ਫਿਰ ਤੀਜਾ।
ਜਿਹੜਾ ਸਾਨੂੰ ਨੋਟਿਸ ਆਇਆ ਸੀਗਾ, ਅਸੀਂ ਉਹਦੇ ਖਿਲਾਫ ਹਾਈ ਕੋਰਟ ਗਏ ਹੋਏ ਆ ਜੀ। ਹਾਈ ਕੋਰਟ ਦੇ ਵਿੱਚ ਅਸੀਂ ਰਿਟ ਲਾਈ ਹੋਈ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਡੇ ਤੇ ਨਜਾਇਜ਼ ਉਹ ਹੋ ਰਿਹਾ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਸੂਫੀਆਂ ਚੌਕ ਦੇ ਕੋਲ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਬਲ ਦੀ ਹਜ਼ੂਰੀ ਦੇ ਵਿੱਚ ਕਾਰਪੋਰੇਸ਼ਨ ਦੇ ਵੱਲੋਂ ਇਸ ਮਕਾਨ ਦੀ ਜਿਹੜੀ ਛੱਜੇ ਨੂੰ ਢਾਹ ਦਿੱਤਾ ਜਾਂਦਾ ਹੈ। ਵਿਵਾਦ ਕੀ ਪੈਦਾ ਹੁੰਦਾ ਹੈ, ਗੱਲਬਾਤ ਕਰਨ ਦੇ ਲਈ ਦੁਕਾਨ ਮਾਲਕ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਮਕਾਨ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ ਤੇ ਉਸ ਤੋਂ ਬਾਅਦ ਪੁਲਿਸ ਬਲ ਵੀ ਜਿਹੜਾ ਹੈ ਤਾਇਨਾਤ ਹੁੰਦਾ ਹੈ। ਉਹਨਾਂ ਦੀ ਹਜ਼ੂਰੀ ਦੇ ਵਿੱਚ ਇਹ ਕਾਰਪੋਰੇਸ਼ਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਅੱਜ 12, 12:30 ਵਜੇ ਦੀ ਘਟਨਾ ਹੈ ਤੇ ਮਾਲਕ ਸਾਡੇ ਨਾਲ। ਸਰ, ਨਾਂ ਕੀ ਹੈ ਤੁਹਾਡਾ?
ਮੇਰਾ ਅਜੇ ਸਿੰਗਲਾ ਨਾਮ ਹੈਗਾ ਜੀ। ਸਰ, ਸਾਡਾ ਕਸੂਰ ਇੰਨਾ ਹੀ ਆ ਕਿ ਸਾਡੇ ਨਾਲ ਗਲੀ ਸੀਗੀ। ਅਸੀਂ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨ ਦਿੱਤੀ ਨੂੰ 2-3 ਸਾਲ ਹੋ ਚੁੱਕੇ ਆ ਕਿ ਸਰ ਇਹ ਗਲੀ ਨੂੰ ਢਾਇਆ ਜਾਵੇ, ਜਿਹੜਾ ਨਜਾਇਜ਼ ਕਬਜ਼ਾ ਹੈਗਾ ਵਾ। ਉਹ ਬੰਦਾ ਪਤਾ ਨਹੀਂ ਕਿਸ ਤਰੀਕੇ ਦਾ ਬੰਦਾ ਹੈਗਾ ਵਾ, ਉਹ ਆਪਣੇ ਆਪ ਨੂੰ ਬਦਮਾਸ਼ ਗਿਣਦਾ ਵਾ।
ਗਲੀ ਦੇ ਵਿੱਚ ਕਿੰਨੇ ਕੁ ਮਕਾਨ ਨੇ?
ਗਲੀ ਦੇ ਵਿੱਚ ਸਰ ਪਿੱਛੇ ਟੋਟਲ 7-8 ਮਕਾਨ ਹੈਗੇ ਆ ਜੀ, ਜਿਹੜੇ ਆਰ ਪਾਰ ਗਲੀ ਨਿਕਲਦੀ ਹੈਗੀ ਆ। ਇਹ ਬੰਦੇ ਨੇ ਪ੍ਰਾਪਰਟੀ ਤੇ ਕਬਜ਼ਾ ਕੀਤਾ ਹੋਇਆ ਵਾ, ਆਪਣੇ ਆਪ ਨੂੰ ਬਦਮਾਸ਼ ਦੱਸਦਾ ਜੀ ਕਿ ਮੈਂ ਬਦਮਾਸ਼ ਹੈਗਾ ਵਾ, ਮੈਂ ਤਾਂ ਕੰਮ ਹੀ ਇਦਾਂ ਕਰਦਾ ਹੈਗਾ ਵਾ। ਅਸੀਂ ਉਹਦੇ ਖਿਲਾਫ ਐਪਲੀਕੇਸ਼ਨ ਦਿੱਤੀ ਸੀ ਅੱਜ ਤੋਂ 2.5-3 ਸਾਲ ਪਹਿਲਾਂ ਕਿ ਆਹ ਦੇਖੋ ਜੀ, ਇਹਨੇ ਗਲੀ ਤੇ ਕਬਜ਼ਾ ਕੀਤਾ ਵਾ, 144 ਗਜ ਜਗ੍ਹਾ ਨਾਲ ਇਹਨੇ ਦੱਬੀ ਹੋਈ ਹੈ ਸਰਕਾਰ ਦੀ। ਅਸੀਂ ਉਹਦੇ ਸਾਰੇ ਕਾਗਜ਼ ਕਾਰਪੋਰੇਸ਼ਨ ਦੇ ਵਿੱਚ ਜਮ੍ਹਾਂ ਕਰਾਏ ਸੀਗੇ, ਏਟੀਪੀ ਸਾਹਿਬ ਨੂੰ ਸਾਰੇ ਡਾਕੂਮੈਂਟ ਦਿੱਤੇ ਹੋਏ ਆ, ਫਾਈਲ ਨੰਬਰ ਸਭ ਸਾਡੇ ਕੋਲ ਹੈਗਾ ਵਾ। ਉਹ ਪਤਾ ਨਹੀਂ ਕਿਹੜੀ ਕਾਰਪੋਰੇਸ਼ਨ ਨੇ ਕਿਹੜੇ ਉਹਦੇ ਨਾਲ, ਜਦ ਕਿ ਸਾਡੀ ਜਿਹੜੀ ਜਗ੍ਹਾ ਹੈਗੀ, ਸਾਡੀ 266 ਗਜ ਰਜਿਸਟਰੀ ਹੈ।
ਕਦੋਂ ਲਈ ਸੀ?
ਸਾਨੂੰ ਲਿੱਤੇ ਨੂੰ ਮੇਰੇ ਫਾਦਰ ਸਾਹਿਬ ਨੇ ਲਿੱਤੀ ਸੀਗੀ 2016-17 ਦੇ ਵਿੱਚ, ਐਗਜ਼ੈਕਟ ਮੈਂ ਡੇਟ ਨਹੀਂ ਪਤਾ।
ਉਸਾਰੀ ਕਦੋਂ ਹੋਈ ਇਸ ਨੂੰ?
ਸਰ, ਇਹ ਜਦੋਂ ਬਣੀ ਹੋਈ ਸੀ, ਅਸੀਂ ਬਣੀ ਹੋਈ ਹੀ ਖਰੀਦੀ ਹੈ।
ਥੋੜੀ ਮੋਟੀ ਇਹਦੇ ਵਿੱਚ ਉਹ ਰਿਪੇਅਰ ਵਗੈਰਾ ਕਰਾ ਕੇ, ਜਿੱਦਾਂ ਆਪਾਂ ਕਹਿੰਦੇ ਆ ਪੁਰਾਣੀ ਸੀਗੀ ਬਿਲਡਿੰਗ, ਉਹਨੂੰ ਦੁਬਾਰਾ ਤੋਂ ਬਣਾਇਆ ਗਿਆ ਹੈਗਾ ਵਾ। ਉਹਦੇ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਕਿ 6,41,000 ਰੁਪਈਆ ਤੁਸੀਂ ਸਾਨੂੰ ਜਮ੍ਹਾਂ ਕਰਾਓ।
ਕਦੋਂ ਕਿਹਾ ਗਿਆ ਤੇ ਕਦੋਂ ਪੈਸੇ ਦੀ ਅਦਾਇਗੀ ਤੁਹਾਡੇ ਵੱਲੋਂ?
ਇਹ ਸਾਨੂੰ ਸਾਡੇ ਕੋਲ ਪੂਰੀ ਰਸੀਦ ਹੈਗੀ ਹੈ ਜੀ, 6,41,000 ਸਮਥਿੰਗ ਕੁਛ 82 88 ਰੁਪਈਏ ਜੋ ਇਹਨਾਂ ਨੇ ਬਣਾਏ ਸੀਗੇ, ਜਿਹਦੇ ਵਿੱਚ ਇਹਨਾਂ ਨੇ CLU charge ਵੀ ਲਗਾਏ ਹੋਏ ਨੇ ਤੇ ਸਾਡੇ ਤੋਂ ਕੰਪਾਊਂਡਿੰਗ ਫੀਸ ਵੀ ਲਗਾਈ ਹੋਈ ਹੈ। ਸਾਡੇ ਤੋਂ ਪੈਸੇ ਲੈ ਕੇ ਇਹਨਾਂ ਨੇ, ਕਾਰਪੋਰੇਸ਼ਨ ਨੇ ਸਾਨੂੰ ਕਿਹਾ ਕਿ ਲੋ ਜੀ, ਆ ਤੁਸੀਂ ਆ ਪੈਸੇ ਜਮ੍ਹਾਂ ਕਰਾਓ ਤਾਂ ਅਸੀਂ ਤੁਹਾਡੀ ਬਿਲਡਿੰਗ ਦਾ ਉਹ ਕਰ ਦਿੰਦੇ ਆ, ਰੈਗੂਲਰ ਕਰ ਦਿੰਦੇ ਆ। ਅਸੀਂ ਪੈਸੇ ਜਮ੍ਹਾਂ ਕਰਾਤੇ, ਪੈਸੇ ਜਮ੍ਹਾਂ ਕਰਾਤੇ। ਉਸ ਤੋਂ ਬਾਅਦ ਕੀ ਹੈ, ਇਹਨਾਂ ਨੇ 220 23, 232, 233 ਉਹ ਬਿਲਡਿੰਗ ਢਾਉਣ ਨੂੰ ਆਰਡਰ ਕਰਤੇ। ਜੇ ਕਾਰਪੋਰੇਸ਼ਨ ਨੇ ਜੀ, ਕਾਰਪੋਰੇਸ਼ਨ ਨੇ ਉਹ ਜਾ ਕੇ ਆਰਡਰ ਕਰਾਤੇ ਕਿ ਇਹ B 233, 232, 233 ਨੂੰ ਢਾਇਆ ਜਾਵੇ।
ਕਿਹਨਾਂ ਨੇ ਕੀਤੇ? ਕਾਰਪੋਰੇਸ਼ਨ ਨੂੰ?
ਸਾਡੀ ਪ੍ਰਾਪਰਟੀ ਦਾ ਨੰਬਰ, ਮਾਲਕੀਅਤ ਨੰਬਰ ਹੈਗਾ B 233/162/2। Sir, ਉਰੇ ਕਿੰਨੀਆਂ ਹੀ ਪ੍ਰਾਪਰਟੀਆਂ ਵਾ ਜਿਨ੍ਹਾਂ ਦੇ 233 ਚੱਲਦੇ ਆ, ਵਟੇ ਚੱਲਦੇ ਆ ਨਾਲ। ਸਾਡੀ ਪ੍ਰਾਪਰਟੀ ਦਾ ਨੰਬਰ 233/162/4 ਆ, ਜਿਹੜਾ ਕਿ ਨਜਾਇਜ਼ ਸਾਡੀ ਅੱਜ ਆ ਕੇ ਬਿਲਡਿੰਗ ਢਾਹ ਦਿੱਤੀ ਗਈ।
ਕੋਈ ਨੋਟਿਸ ਇਸ਼ੂ ਹੋਇਆ ਸੀ ਤੁਹਾਨੂੰ?
ਸਾਨੂੰ ਅੱਜ ਕੋਈ ਨੋਟਿਸ ਨਹੀਂ ਆਇਆ, ਸਾਨੂੰ ਕੋਈ ਕਾਗਜ਼ ਨਹੀਂ ਦਿਖਾਇਆ ਗਿਆ।
ਪਿਛਲੇ ਕੋਈ 2-3 ਮਹੀਨਿਆਂ ਦੇ ਵਿੱਚ ਕੋਈ ਨੋਟਿਸ ਆਇਆ ਹੋਵੇ?
ਜਿਹੜਾ ਸਾਨੂੰ ਨੋਟਿਸ ਆਇਆ ਸੀਗਾ, ਅਸੀਂ ਉਹਦੇ ਖਿਲਾਫ ਹਾਈ ਕੋਰਟ ਗਏ ਹੋਏ ਆ ਜੀ। ਹਾਈ ਕੋਰਟ ਦੇ ਵਿੱਚ ਅਸੀਂ ਰਿਟ ਲਾਈ ਹੋਈ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਡੇ ਤੇ ਨਜਾਇਜ਼ ਉਹ ਹੋ ਰਿਹਾ ਵਾ, ਅਸੀਂ ਉਹਦੀ ਉਹ ਕਰਦੇ ਪਏ ਆ। ਇਹ ਅੱਜ ਆ ਕੇ ਇਹਨਾਂ ਨੂੰ ਪਤਾ।
ਸਟੇ ਤੁਹਾਡੇ ਵੱਲੋਂ ਸਟੇ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਸਰ, ਸਟੇ ਲੈਣ ਦੇ ਲਈ ਅਸੀਂ ਐਪਲੀਕੇਸ਼ਨ ਲਾਈ ਹੋਈ ਆ। ਹੁਣ ਜਿਹੜੀ ਕੋਰਟ ਦੀ ਪ੍ਰੋਸੀਡਿੰਗ ਦਾ ਇੱਕ ਸਿਸਟਮ ਹੁੰਦਾ ਜੀ ਕਿ ਪਹਿਲਾਂ ਕੋਰਟ ਸਾਡੇ ਅਸੀਂ ਕਾਗਜ਼ ਲਗਾਏ ਆ ਤਾਂ ਉਹ ਇੱਕ ਵਾਰੀ ਇਨਫੋਰਮ ਕਰਦੀ ਹੈ ਕਾਰਪੋਰੇਸ਼ਨ ਨੂੰ ਜੋ ਕੋਰਟ ਨੇ ਕੀਤਾ ਹੋਇਆ ਵਾ, ਇਹਨਾਂ ਨੂੰ ਸੰਮਨ ਜਾਣੇ ਆ ਜਾਂਦੇ ਆ, ਜਿੱਦਾਂ ਵੀ ਕੋਰਟ ਦੀ ਪ੍ਰੋਸੀਡਿੰਗ ਹੈਗੀ ਆ, 1 ਤਰੀਕ 2 ਤਰੀਕ ਜੱਜ ਪਾਉਂਦਾ ਵਾ, ਇਹ ਸਭ ਨੂੰ ਪਤਾ ਹੈਗਾ ਵਾ। ਉਹ ਅੱਜ ਸਾਡੀ 1 ਤਰੀਕ ਪੈ ਚੁੱਕੀ ਹੈਗੀ ਹੈ, ਹੁਣ ਆ 11 ਤਰੀਕ ਦੀ ਸਾਡੀ ਤਰੀਕ ਹੈਗੀ ਹੈ। ਉਸ ਤੋਂ ਪਹਿਲਾਂ ਪਹਿਲਾਂ ਕਾਰਪੋਰੇਸ਼ਨ ਨੇ ਆ ਕੇ ਸਾਰਾ ਮਲੀਆਮੇਟ ਕਰਤਾ ਜੀ।
ਹੁਣ ਕੀ ਤੋੜ ਫੋੜ ਕੀਤੀ ਗਈ ਹੈ?
ਇਹਨਾਂ
ਕੀ
ਸਰ ਉੱਪਰ ਸਾਨੂੰ ਕਹਿੰਦੇ ਸੀ ਅਸੀਂ ਸਿਰਫ ਛੱਜੇ ਢਾਣੇ ਆ, ਉਸ ਤੋਂ ਬਾਅਦ ਸਾਡਾ ਲੈਂਟਰ ਵੀ ਤੋੜਤਾ।
ਜੀ ਛੱਜੇ ਢਾਹ ਕੇ ਕੀ ਸਾਬਤ ਕਰਨਾ ਚਾਹੁੰਦੇ?
ਪਤਾ ਨਹੀਂ, ਸਾਨੂੰ ਨਹੀਂ ਪਤਾ ਜੀ। ਉੱਪਰ ਸਾਡਾ ਲੈਂਟਰ ਵੀ ਤੋੜਤਾ ਵਾ।
ਕਿੰਨੇ ਮੰਜ਼ਲੀ ਮਕਾਨ ਬਣਿਆ ਹੋਇਆ ਹੈ?
ਇਹ 4 ਗਰਾਊਂਡ ਫਲੋਰ ਪਲੱਸ 3 ਫਲੋਰ ਬਣਿਆ ਹੋਇਆ ਜੀ। ਸਾਡਾ ਜਿਹੜਾ ਉੱਪਰ ਲੈਂਟਰ ਹੈਗਾ ਉਹ ਬਿਲਕੁਲ ਡੈਮੇਜ ਕਰਤਾ ਇਹਨਾਂ ਨੇ, ਜਦ ਕਿ ਜੇ ਕਹਿੰਦੇ ਪਏ ਆ ਕਿ ਅਸੀਂ ਤੋੜਨਾ ਸੀਗਾ, ਕੋਈ ਇਹਨਾਂ ਕੋਲ ਲੇਆਊਟ ਹੈ ਹੀ ਨਹੀਂ ਕਿ ਕੀ ਅਸੀਂ ਸਾਰੇ ਪੈਸੇ ਜਮ੍ਹਾਂ ਕਰਾਏ ਹੋਏ ਆ ਨਾ ਜੀ, ਉਹ ਸਾਨੂੰ ਪਤਾ ਤਾਂ ਲੱਗਿਆ ਕੀ ਚੀਜ਼ ਤੋੜਨੀ ਹੈ, ਕਿਉਂ ਤੋੜਨੀ ਹੈ, ਕਿਸ ਦੇ ਲਈ ਤੋੜਦੇ ਪਏ ਆ, ਕਿੰਨੀ ਤੋੜਨੀ ਹੈ, ਉਹ ਕੁਛ ਨਹੀਂ ਇਹਨਾਂ ਨੂੰ ਪਤਾ ਹੈਗਾ। ਉੱਪਰ ਲਾ ਕੇ ਸਾਰਾ ਲੈਂਟਰ ਸਾਡਾ ਢਾਤਾ, ਉਹ ਸਾਰੀ ਬਿਲਡਿੰਗ ਤੋੜਨ ਦੇ ਆਰਡਰ ਹੋਏ ਆ। ਸਾਨੂੰ ਤਾਂ ਇਹ ਸੁਣ ਕੇ ਹੈਰਾਨੀ ਹੋ ਰਹੀ ਹੈ ਕਿ ਸਾਰੀ ਬਿਲਡਿੰਗ ਤੋੜਨ ਦੇ ਆਰਡਰ ਹੋ ਗਿਆ। ਫਿਰ ਅਸੀਂ ਜਿਹੜਾ ਸਾਡੇ ਤੋਂ CLU ਕਟਾਇਆ ਵਾ, ਕੰਪਾਊਂਡ ਕੀਤੀ ਆ ਬਿਲਡਿੰਗ, ਉਹ ਪੈਸੇ ਜਮ੍ਹਾਂ ਕਰਾਏ, ਉਹ ਕਿੱਥੇ ਗਏ?
ਉਹ ਕਾਹਦੇ ਲਈ ਲਿੱਤੇ ਸੀਗੇ? ਸਿਰਫ ਸਾਡੇ ਤੇ ਧੱਕਾ ਕਰਨ ਦੇ ਲਈ ਕਿ ਜਾਂ ਉਹ ਬੰਦੇ ਨੇ ਪਤਾ ਨਹੀਂ ਇਹਨਾਂ ਨੂੰ ਕੀ ਇਦਾਂ ਦਾ ਉਹ ਕੀਤਾ ਵਾ। ਸਰੇਆਮ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਕੇ ਬੈਠਾ ਹੋਇਆ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਇੱਕ ਗਰੀਬ
ਕੀ ਲੱਗਦਾ ਹੈ ਕਿ ਉਸ ਬੰਦੇ ਖਿਲਾਫ ਤੁਸੀਂ ਆਵਾਜ਼ ਚੱਕੀ ਤਾਂ ਇਹ ਕੰਮ ਹੋਇਆ? ਕੀ ਹੈ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਇਹੀ ਸੋਚਦੇ ਪਏ ਆ ਕਿ ਅਸੀਂ ਇੱਕ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਕਿ ਇੱਕ ਸਰਕਾਰੀ ਜਗ੍ਹਾ ਤੇ ਕਬਜ਼ਾ ਹੋਇਆ ਵਾ, ਅਸੀਂ ਉਹ ਦੱਸਿਆ ਸੀਗਾ ਕਿ ਇਹ ਸਰਕਾਰੀ ਜਗ੍ਹਾ ਤੇ ਕਬਜ਼ਾ ਹੋਇਆ ਵਾ। ਉਹ ਸਰਕਾਰੀ ਜਗ੍ਹਾ ਦਾ ਕਬਜ਼ਾ ਤਾਂ ਉਹਨਾਂ ਤੋਂ ਉਹ ਨਹੀਂ ਹੋਇਆ, ਰਿਮੂਵ ਨਹੀਂ ਹੋਇਆ, ਸਾਡੀ ਜਗ੍ਹਾ ਢਾਤੀ। ਕਿ ਅਸੀਂ ਕਿਉਂ ਆਵਾਜ਼ ਚੱਕੀ ਸੀਗੀ, ਇਸ ਲਈ ਸਾਡੇ ਨਾਲ ਹੋਇਆ।
ਅੱਜ ਇਸ ਕਾਰਵਾਈ ਨੂੰ ਮੁਕੰਮਲ ਕਰਨ ਦੇ ਲਈ ਕੌਣ-ਕੌਣ ਆਇਆ ਸੀ ਮੌਕੇ ਤੇ?
ਸਰ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿੰਨੀ ਪੁਲਿਸ ਬਲ ਆ ਗਿਆ ਵਾ, ਕਿ ATP ਆ ਗਿਆ, ਮੈਡਮ ਇੰਸਪੈਕਟਰ ਆ ਗਈ ਕਾਰਪੋਰੇਸ਼ਨ ਦੀ, ਹੋਰ ਇੰਨਾ ਲਸ਼ਕਰ ਲੈ ਕੇ ਆ ਗਏ ਆ। ਇੱਕ ਆਮ ਬੰਦਾ ਕੀ ਕਰੂਗਾ ਉਹਨਾਂ ਦੇ ਅੱਗੇ? ਸਾਨੂੰ ਨਾ ਕੋਈ ਕਾਗਜ਼ ਦਿਖਾਇਆ ਗਿਆ, ਨਾ ਸਾਨੂੰ ਕੋਈ ਉਹ। ਅਸੀਂ ਕਹੀ ਜਾਂਦੇ ਆ, ਭਾਈ ਸਾਹਿਬ, ਸਾਡਾ ਹਾਈ ਕੋਰਟ ਦੇ ਵਿੱਚ ਰਿਟ ਲੱਗੀ ਹੋਈ ਆ, ਸਾਨੂੰ ਟਾਈਮ ਦਿੱਤਾ ਗਿਆ ਵਾ, ਸਾਨੂੰ ਟਾਈਮ ਤਾਂ ਦਿਓ ਨਾ ਉਸ ਚੀਜ਼ ਦੇ ਲਈ। ਨਹੀਂ ਜੀ, ਨਹੀਂ ਜੀ, ਨਹੀਂ ਜੀ। ਨਜਾਇਜ਼ ਸਰੇਆਮ ਧੱਕਾ। ਉਹ ਇੱਕ ਜਿਹੜਾ ਬੰਦਾ ਸਰੇਆਮ ਗਲੀ ਤੇ ਕਬਜ਼ਾ ਕਰਕੇ ਬੈਠਾ ਹੋਇਆ, ਜਿਹਦੀ ਰਜਿਸਟਰੀ ਬੋਲਦੀ ਆ, ਸਾਰਾ ਕਬਜ਼ਾ ਕਰਕੇ ਬੈਠਾ ਹੋਇਆ ਵਾ, ਉਹਦੇ ਲਈ ਕੋਈ ਕਾਨੂੰਨ ਨਹੀਂ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਕਿ ਉਹਨੂੰ ਵੀ ਤਾਂ ਦੱਸੋ ਕਿ ਆਹ ਕਾਰਪੋਰੇਸ਼ਨ ਸਿਰਫ ਗਰੀਬ ਬੰਦੇ ਦੇ ਲਈ ਕਾਰਪੋਰੇਸ਼ਨ ਹੈਗੀ ਹੈ, ਸ਼ਾਹੂਕਾਰ ਬੰਦੇ ਦੇ ਉੱਪਰ ਕੋਈ ਐਕਸ਼ਨ ਨਹੀਂ ਹੁੰਦਾ ਹੈਗਾ। ਕਿ ਉਹ ਸ਼ਾਹੂਕਾਰ ਬੰਦਾ ਕਿੱਦਾਂ ਸ਼ਾਹੂਕਾਰ ਉਹਨਾਂ ਨੂੰ ਉਹ ਕਰਦਾ ਪਿਆ, ਸਾਨੂੰ ਥ੍ਰੈਟ ਦਿੰਦਾ, ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਵਾ ਕਿ ਤੁਹਾਨੂੰ ਮੈਂ ਮਾਰ ਦੇਵਾਂਗਾ, ਤੁਹਾਨੂੰ ਆਹ ਕਰ ਦਾਂਗਾ, ਉਹ ਕਰ ਦਾਂਗਾ। ਹਾਰਟ ਪੇਸ਼ੈਂਟ ਮੇਰੇ ਮਦਰ ਹੈਗੇ ਆ, ਸ਼ੂਗਰ ਪੇਸ਼ੈਂਟ ਅਸੀਂ ਆਪ ਹੈਗੇ ਆ। ਕੀ ਅਸੀਂ ਕੀ ਮਰ ਜਾਈਏ ਹੁਣ? ਅਸੀਂ ਇਹ ਚਾਹੁੰਦੇ ਆ, ਸਰਕਾਰ ਇਹ ਚਾਹੁੰਦੀ ਹੈ ਕਿ ਇੱਕ ਛੋਟਾ ਵਪਾਰੀ ਮਰ ਜਾਵੇ? ਕੀ ਜੇ 260 ਗਜ ਲੁਧਿਆਣੇ ਸ਼ਹਿਰ 'ਚ ਕਿੰਨੀਆਂ ਬਿਲਡਿੰਗਾਂ ਬਣੀਆਂ? 1 ਲੱਖ ਤੋਂ ਉੱਪਰ ਬਿਲਡਿੰਗ ਬਣੀ ਹੋਊਗੀ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਤਾਂ। ਕਿ 1 ਲੱਖ ਚੋਂ 10% ਵੀ ਰੇਸ਼ੋ ਦਿਖਾ ਸਕਦੇ ਆ ਉਹ? ਕਿ 10% ਦੀ ਰੇਸ਼ੋ ਦਿਖਾ ਦੇਣ ਕਿ ਐਕੂਰੇਟ ਬਣੀ ਹੋਈ ਹੈਗੀ ਹੈ।
ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਹਿਣਾ ਹੈ ਕਿ ਇਹ ਨਾਲ ਦੀ ਗਲੀ ਦੇ ਵਿੱਚ ਇੱਕ ਇਲੀਗਲ ਉਸਾਰੀ ਹੁੰਦੀ ਹੈ, ਜਿਸ ਦੇ ਇਹ ਕੰਪਲੇਨ ਕਰਦੇ ਨੇ ਕਾਰਪੋਰੇਸ਼ਨ ਦੇ ਵਿੱਚ, ਤੇ ਉਸ ਤੋਂ ਬਾਅਦ ਅੱਜ ਕਾਰਪੋਰੇਸ਼ਨ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤੇ ਕਾਫੀ ਪੁਲਿਸ ਬਲ ਤਾਇਨਾਤ ਹੁੰਦਾ ਹੈ। ਦੇਖ ਸਕਦੇ ਹੋ, ਛੱਜੇ ਤੋੜੇ ਗਏ ਨੇ ਤੇ ਜਿਹੜਾ ਹੈ ਪੀਲਾ ਪੰਜਾ ਚਲਾ ਕੇ ਇਹਨਾਂ ਦੇ ਸਭ ਤੋਂ ਉਤਲੀ ਜਿਹੜੀ ਲੈਂਟਰ ਹੈ ਉਸ ਨੂੰ ਵੀ ਜਿਹੜਾ ਹੈ ਉਸ ਦੇ ਲੈਂਟਰ ਵੀ ਜਿਹੜੀ ਹੈ ਤੋੜੀ ਗਈ ਹੈ। ਤੇ ਇਹਨਾਂ ਦਾ ਆਰੋਪ ਹੈ ਕਿ ਸਾਨੂੰ ਜਿਹੜਾ ਹੈ ਕੋਈ ਨੋਟਿਸ ਜਾਰੀ ਨਹੀਂ ਹੋਏ ਹੈ ਤੇ ਅਚਨਚੇਤ ਜਿਹੜੇ ਇਹ ਕਾਰਵਾਈ ਜਿਹੜੀ ਹੈ ਮੁਕੰਮਲ ਕੀਤੀ ਗਈ ਹੈ। ਮੌਕੇ ਤੇ ਕਾਫੀ ਪੁਲਿਸ ਬਲ ਤਾਇਨਾਤ ਹੁੰਦਾ ਹੈ ਤੇ ਅਧਿਕਾਰੀਆਂ ਦੀ ਜਿਹੜੀ ਮੌਜੂਦਗੀ ਦੇ ਵਿੱਚ ਇਹ ਕਾਰਵਾਈ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ, ਉੱਥੇ ਆਪਾਂ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਦੇਖ ਸਕਦੇ ਹੋ ਕਿ ਇਹਨਾਂ ਦਾ ਆਰੋਪ ਹੈ ਕਿ ਸੀਐਲਯੂ ਵਗੈਰਾ ਜਿਹੜੀ ਫੀਸਾਂ ਨੇ ਕਾਰਪੋਰੇਸ਼ਨ ਨੂੰ ਭਰੀਆਂ ਗਈਆਂ ਨੇ, ਉਸ ਤੋਂ ਬਾਅਦ ਜਿਹੜੇ ਆ ਇਹ ਕਾਰਵਾਈ ਕੀਤੀ ਗਈ ਹੈ। ਸਰ, ਇੱਕ ਕਾਰਪੋਰੇਸ਼ਨ ਨੂੰ ਫੀਸ ਪ੍ਰੋਪਰ ਭਰੀ ਹੋਈ ਹੈ, ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਜਾਂਦੀ ਹੈ।
ਅਸਲ ਪ੍ਰੋਬਲਮ ਹੀ ਇਹੀ ਹੋ ਰਹੀ ਹੈ, ਜਿਹੜਾ Ludhiana ਲਵਾਰਸ ਹੋ ਗਿਆ।
ਤਾਨਾਸ਼ਾਹ ਡਿਸੀਜਨ ਚੱਲ ਰਿਹਾ। ਜਿਵੇਂ ਤਾਨਾਸ਼ਾਹ ਰਾਜਾ ਆ ਜਾਂਦਾ ਨਾ, ਇਹ ਉਸ ਤਰ੍ਹਾਂ ਦਾ ਆਮ ਪਾਰਟੀ ਆ ਗਈ। ਮੈਨੂੰ ਇੱਕ ਗੱਲ ਦੱਸੋ, ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਇਹ ਛੋਟੀ ਜਿਹੀ ਦੁਕਾਨ ਤੋਂ ਢਾਬਾ ਸ਼ੁਰੂ ਹੋਇਆ ਸੀ। ਪਹਿਲਾਂ ਇਹ ਕਹਿੰਦੇ ਨੇ ਪੰਜਾਬ 'ਚ ਕਿਸੇ ਦਾ ਵਪਾਰ ਨਹੀਂ ਕਰਨ ਆਉਂਦਾ। ਜਿਹੜਾ ਪੰਜਾਬ 'ਚ ਵਪਾਰ ਕਰ ਰਿਹਾ, ਘੱਟ ਤੋਂ ਘੱਟ ਕੋਈ ਸਹੂਲਤ ਤਾਂ ਦਿਓ। ਅੱਜ ਇਹਨਾਂ ਤਰੱਕੀ ਕਰਕੇ ਵਿਚਾਰੇ ਨੇ ਸਾਰੀ ਉਮਰ ਦੇ ਪੈਸੇ ਲਾ ਕੇ ਬਿਲਡਿੰਗ ਤਿਆਰ ਕੀਤੀ ਹੋਏਗੀ। ਛੋਟਾ ਛੋਟਾ ਪੈਸਾ ਜੋੜ ਕੇ ਲੋਕ ਪਹਿਲਾਂ ਜਗ੍ਹਾ ਲੈਂਦੇ, ਬਿਲਡਿੰਗ ਬਣਾਉਂਦੇ ਆ।
ਇਹਨਾਂ ਦੇ ਦੱਸਣ ਮੁਤਾਬਿਕ ਇਹਨਾਂ ਨੇ 6.5 ਲੱਖ ਤੋਂ ਵੱਧ ਦੀ ਜਿਹੜੀ ਹੈ ਅਦਾਇਗੀ ਵੀ ਕੀਤੀ ਹੈ, ਫੀਸਾਂ ਵੀ ਭਰੀਆਂ ਨੇ ਤੇ ਉਸ ਵੇਲੇ ਇਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਨੇ ਮੁਕੰਮਲ ਕਰ ਦਿੰਦੇ, ਇਹਨੂੰ ਰੈਗੂਲਰ ਕਰ ਦਿੰਦੇ ਇਸ ਬਿਲਡਿੰਗ ਨੂੰ।
ਇਹੀ ਤਾਂ ਮੈਂ ਬਿਨ ਤੁਸੀਂ ਵੈਸੇ ਤਾਂ ਸਭ ਕੁਝ ਆਪ ਹੀ ਦੱਸਤਾ। CLU ਜਮ੍ਹਾਂ ਹੈ, ਕੰਪਾਊਂਡ ਫੀਸ ਜਮ੍ਹਾਂ ਹੈ। ਮੈਂ ਕਹਿੰਦਾ 2 4 5 ਪੈਸੇ ਕਮੀ ਵੀ ਹੈਗੀ, ਮੰਨ ਲੈਂਦੇ ਆ, ਇਹਨਾਂ ਦੇ ਹਿਸਾਬ ਨਾਲ ਚੱਲ ਲੈਂਦੇ ਆ। ਕੋਈ ਤਾਨਾਸ਼ਾਹ ਰਵੱਈਆ ਕਿ ਉਹ ਨੋਟਿਸ ਦਿੰਦੇ, ਕਹਿੰਦੇ ਇੰਨੀ ਫੀਸ ਜਮ੍ਹਾਂ ਹੈ, ਤੁਸੀਂ ਜਮ੍ਹਾਂ ਕਰਾਓ, ਆਨ ਇਨਲੀਗਲ ਇਹਨੂੰ ਠੀਕ ਕਰ ਲਓ। ਇਹੀ ਤਰੀਕਾ ਹੈ ਨਾ, ਇੱਕ ਨੋਟਿਸ, ਦੋ, ਫਿਰ ਤੀਜਾ, ਫਿਰ ਵੀ ਚੌਥੀ ਵਾਰੀ ਪਿਆਰ ਨਾਲ ਗੱਲ ਕਰੋ, ਕਿਉਂਕਿ ਇਹਨਾਂ ਦੇ ਕਮਾਏ ਹੋਏ ਪੈਸੇ ਆ, ਕੋਈ ਕਾਰਪੋਰੇਸ਼ਨ ਦੇ ਆਪਣੇ ਪੈਸੇ ਤਾਂ ਨਹੀਂ। ਜਿਹੜੀ ਚੀਜ਼ ਨੂੰ ਆਪਣਾ ਜੁਰਮਾਨਾ ਲਾ ਕੇ, ਨੋਟਿਸ ਦੇ ਕੇ ਹੱਲ ਕੀਤਾ ਜਾ ਸਕਦਾ ਸੀ, ਅੱਜ ਪੰਜਾ ਮਾਰ ਕੇ ਨਸ਼ੇ ਵਾਲਿਆਂ ਦੇ ਘਰ ਤਾਂ ਇਹਨਾਂ ਕੋਲ ਪੂਰੀ ਤਰ੍ਹਾਂ ਟੁੱਟੇ ਨਹੀਂ। ਅੱਜ ਮੇਰਾ ਛੋਟਾ, ਮੈਂ ਧਰਨੇ ਤੇ ਸੀਗਾ ਡੀ ਜ਼ੋਨ ਤੇ, ਤੁਹਾਨੂੰ ਪਤਾ ਪੱਕਾ ਧਰਨਾ ਲਾਇਆ, ਛੋਟੇ ਭਰਾ ਸਿੰਮੂ ਨੂੰ ਭੇਜਿਆ, ਉੱਥੇ ਲੜ ਝਗੜ ਕੇ ਅਫਸਰ ਨੂੰ ਮਜਬੂਰ ਕੀਤਾ ਤੁਸੀਂ ਵਾਪਸ ਜਾਓ। ਤੁਸੀਂ ਇੱਕ ਗੱਲ ਦੱਸੋ ਯਾਰ, ਇਹ ਹਾਲਾਤ ਕੀ ਹੈ? ਅੱਜ ਕੋਈ ਨਸ਼ੇ ਵਾਲੇ ਦਾ ਪੂਰਾ ਘਰ ਢਾਂਦੇ ਨੇ, ਜੇ ਅਸੀਂ ਕਿਸੇ ਗਰੀਬ ਨੇ ਆਪਣਾ ਘਰ ਕਮਾ ਕੇ ਹੋਟਲ ਬਣਾ ਲਿਆ, ਇਸ ਤਰ੍ਹਾਂ ਤੋੜਨਗੇ?
ਇਹਨਾਂ ਨੇ ਦੱਸਿਆ ਕਿ ਛੱਜੇ ਢਾਣ ਦੀ ਗੱਲ ਕਰਕੇ ਉੱਤੇ ਲੈਂਟਰ ਵੀ ਤੋੜ ਦਿੱਤਾ ਗਿਆ।
ਗੱਲ ਹੈ ਦਰਦ ਦੇਣੀ ਸੀ, ਹੁਣ ਇਹਦੇ ਅੰਦਰ ਕੋਈ ਪੋਲਿਟਿਕਸ ਦੀ ਬੋ ਆ ਰਹੀ ਹੈ ਨਾ। ਨਹੀਂ ਤੇ ਮੈਂ ਤੁਹਾਨੂੰ ਦੱਸਿਆ, ਲੈਂਟਰ ਤੋੜ ਦੋ, ਅੱਜ ਕਰੋੜਾਂ ਦੇ ਹਿਸਾਬ ਨਾਲ ਲਾ ਕੇ ਬਿਲਡਿੰਗ ਖੜੀ ਹੁੰਦੀ ਹੈ। ਇਹਨਾਂ ਨੇ ਐ ਪੰਜਾ ਲਾਇਆ, ਕਿਸੇ ਦਾ ਹਿਰਦੇ, ਇਹ ਤਾਂ ਦਿਲ ਤੋੜਿਆ ਜਾਂਦਾ। ਜੇ ਇਹਨਾਂ ਦਾ ਕਿਸੇ ਦਾ ਕੋਈ 2-500 ਵੀ ਗਿਰ ਜਾਵੇ ਨਾ, ਗਰੀਬ ਦਾ ਦਿਹਾੜੀ ਟੁੱਟ ਜਾਂਦੀ ਹੈ। ਇਹ ਤੇ ਇਹਨਾਂ ਨੇ ਐ ਪੰਜਾ ਚਲਾਇਆ ਜਿਵੇਂ ਪਤਾ ਨਹੀਂ ਕੋਈ ਇਹ ਨਸ਼ੇ ਵੇਚਦੇ ਨੇ ਜਾਂ ਲਵਾਰਸ ਨੇ। ਇਹ ਪੰਜਾਬ ਇੱਥੇ ਨਹੀਂ, ਤੁਸੀਂ ਕਿਤੇ ਚੱਲ ਜਾਓ ਨਾ। ਹੁਣ ਇਹਨਾਂ ਨੇ ਸਿੱਧੇ ਪੈਸੇ ਦੇਤੇ ਨਾ, ਇਹੀ ਇੱਕ ਤੇ ਮੇਅਰ ਸਾਹਿਬ ਨੂੰ ਮਿਲ ਲੈਂਦੇ ਜਾਂ ਕਿਸੇ ਹੋਰ ਨੂੰ ਮਿਲ ਜਾਂਦੇ, 5-7 ਲੱਖ ਰੁਪਈਆ ਦਿੰਦੇ ਤੇ ਬਿਲਡਿੰਗ ਜਿੱਦਾਂ ਮਰਜ਼ੀ ਬਣਾ ਲੈਂਦੇ। ਇਹਨਾਂ ਦੀ ਗਲਤੀ ਕੀ ਹੈ? ਇਹ ਕਾਰਪੋਰੇਸ਼ਨ ਨੂੰ ਪੈਸੇ ਦੇ ਰਿਹਾ ਨਾ, ਇਹਨਾਂ CLU corporation ਨੂੰ ਦਿੱਤੀ, ਜਿਹੜੇ ਕੰਪਾਊਂਡਿੰਗ ਵੀ ਕਾਰਪੋਰੇਸ਼ਨ ਨੂੰ ਦਿੱਤੀ, ਇਹਨਾਂ ਨੇ ਅਫਸਰਾਂ ਦੀ ਜੇਬਾਂ ਨਹੀਂ ਭਰੀਆਂ। ਜੇ ਮੇਰੇ ਕੋਲ ਕਿਤੇ ਚੰਗੇ ਹੁੰਦੇ ਨਾ, ਸਾਡੇ ਵਰਗੇ ਕਾਉਂਸਲਰ ਨੂੰ ਵੀ ਛੱਡਦੇ ਫਿਰਦੇ, ਸਿੱਧਾ ਜਾਂਦੇ ਮੇਰੇ ਕੋਲ ਜਾਂ ਕਿਸੇ ਵੱਡੇ ਅਫਸਰ ਨੂੰ ਪੈਸੇ ਦਿੰਦੇ, ਆਪਣੀ ਬਿਲਡਿੰਗ ਬਣਾ ਲੈਂਦੇ। ਉਹ ਸ਼ਰਮ ਕਰੋ। ਬਾਕੀ ਚੇਤਾਵਨੀ ਦਿੰਦੇ ਆ ਨਾ ਅਫਸਰਾਂ ਨੂੰ, ਬਾਜ ਆ ਜਾਓ, ਨਾ ਗਲਤ ਕੰਮ ਕਰੋ ਕਿਸੇ। ਇਹ ਕੋਈ ਇਹਨਾਂ ਨੇ ਟਿਕਣਾ ਥੋੜੀ, ਅਸੀਂ ਟਿਕਣਾ ਥੋੜੀ ਹੈ। ਇਹ ਹਾਈ ਕੋਰਟ 'ਚ ਜਵਾਬ ਵੀ ਦਿਓਗੇ ਤੇ ਨਾਲੇ ਇਹਦੀ ਭਰਵਾਈ ਵੀ ਕਰੋਗੇ। ਟਿਕ ਜੋ ATB ਸਾਹਿਬ, ਟਿਕ ਜੋ ਕਾਰਪੋਰੇਸ਼ਨ ਅਫਸਰੋ, ਟਿਕ ਜੋ, ਨਾ ਲੋਕਾਂ ਦੇ ਪੈਸੇ ਖਾਓ। ਇਹ ਲੋਕਾਂ ਦੇ ਹਾਲਾਤ ਤੁਸੀਂ ਦੇਖੋ, ਬਿਜਲੀ ਤਾਰਾਂ ਤੱਕ ਤੋੜ ਗਏ। ਹੁਣ ਸਾਰਾ ਮਹੱਲਾ ਬਿਜਲੀ ਤੋਂ ਬਗੈਰ ਬੈਠਾ, ਇਹਨਾਂ ਦੀ ਈਗੋ ਨਹੀਂ ਸੈਟੀਸਫਾਈਡ ਹੋ ਰਹੀ। ਦੱਸੋ ਯਾਰ, ਇੱਕ ਢਾਬਾ ਵਾ ਆ, ਹੁਣ ਉਮਰ ਲਾ ਕੇ ਇਹਨਾਂ ਨੇ ਆਪਣਾ ਇੱਕ ਬਿਲਡਿੰਗ ਬਣਾਈ ਹੈ। ਇਹ ਕਿਹੜਾ ਕੋਈ ਅਰਬਾਪਤੀ ਬੰਦੇ ਸਰਮਾਏ ਵਾਲੇ ਆ? ਕਿੱਦਾਂ ਉਹਦੀ ਵਾਈਫ ਰੋ ਰਹੀ ਹੈ, ਸਾਰਾ ਪਰਿਵਾਰ ਰੋਂਦਾ ਪਿਆ, ਬੱਚੇ ਰੋ ਰਹੇ। ਇਹਨਾਂ ਨੇ ਆਇਆ ਕਿ ਪੰਜੇ ਚਲਾਤੇ ਕੋਈ ਜਿਵੇਂ ਚਿੱਟਾ ਵੇਚਦੇ ਹੁੰਦੇ ਆ।
ਕਿਸ ਤਰੀਕੇ ਦੀ ਕਾਰਵਾਈ ਹੈ ਕਿ ਬਿਜਲੀ ਦੀਆਂ ਤਾਰਾਂ ਵੀ ਤੋੜ ਦਿੱਤੀਆਂ ਗਈਆਂ?
ਇਹ ਤਾਨਾਸ਼ਾਹ, ਤਾਨਾਸ਼ਾਹ ਕੀ ਹੁੰਦਾ? ਮੈਨੂੰ ਪੈਸੇ ਚਾਹੀਦੇ ਆ। ਜਿਵੇਂ ਰਾਜ ਹੁੰਦੇ ਸੀ ਨਾ, ਉਹ ਲਾ ਦਿੰਦੇ ਸੀ, ਉਹ ਆਪਣਾ ਕੀ ਉਹਨੂੰ ਬੋਲਦੇ ਸੀ ਪੁਰਾਣੇ ਜ਼ਮਾਨੇ ਤੇ, ਜਿਹੜਾ ਇਹਨੂੰ ਟੈਕਸ ਨੂੰ ਕੀ ਕਹਿੰਦੇ ਹੁੰਦੇ ਸੀ?
ਹਾਂ, ਮਰਜ਼ੀ ਦਾ ਟੈਕਸ ਲਾ, ਮਰਜ਼ੀ ਦਾ ਟੈਕਸ ਲਾ ਰਹੇ ਨੇ, ਬਸ ਅਫਸਰਾਂ ਦੀ ਜੇਬਾਂ 'ਚ ਪੈਸੇ ਨਾ ਜਾਣ ਤੇ ਪ੍ਰੋਬਲਮ ਹੋਣੀ ਹੋਣੀ ਹੈ। ਹਾਂ, ਇਹਨਾਂ ਨੂੰ ਦੇ ਦਿਓ 2, 4, 5 ਲੱਖ ਰੁਪਈਆ, ਫਿਰ ਦੇਖਿਓ ਭਾਵੇਂ ਬਿਲਡਿੰਗ ਇੱਕ ਛੱਤ ਹੋਰ ਲੈਂਟਰ। ਇਹ ਅਫਸਰਾਂ ਨੂੰ ਤਾਨਾਸ਼ਾਹ ਵਿਵਹਾਰ ਹੈ। ਮੇਰੇ ਖਿਆਲ ਇੱਥੇ ਰਾਜੂ ਬਾਬਾ ਵੀ ਕੌਂਸਲਰ ਆਇਆ, ਹੁਣ ਕਹਿ ਕੇ ਗਿਆ ਮੇਰਾ ਭਰਾ ਬਿਜਲੀ ਦੀਆਂ ਤਾਰਾਂ ਠੀਕ ਕਰੋ, ਇਹਨਾਂ ਨੂੰ ਆਸ਼ਵਾਸਨ ਵੀ ਦੇ ਕੇ ਗਿਆ, ਪਰ ਇਕੱਲਾ ਜਿਹੜਾ ਆਸ਼ਵਾਸਨ ਹੈ ਨਾ, ਉਹਦੇ ਨਾਲ ਨਾ ਢਿੱਡ ਤਾਂ ਨਹੀਂ ਭਰਨਾ, ਉਹਨਾਂ ਦੇ ਨਾਲ ਨੁਕਸਾਨ ਨਹੀਂ ਪੂਰਾ ਹੋਣਾ। ਬਾਜ ਆ ਜਾਓ ਕਮਿਸ਼ਨਰ ਸਾਹਿਬ, ਬਾਜ ਆ ਜਾਓ, ਬਾਜ ਆ ਜਾਓ। ਇਹੋ ਜਿਹੇ ਏਟੀਪੀ ਜਿਹੜੇ ਇਦਾਂ ਦੀਆਂ ਗਲਤ ਕਾਰਵਾਈਆਂ ਕਰ ਰਿਹਾ, ਇਹਨਾਂ ਨੂੰ ਟਿਕਾ ਲਓ, ਕੋਈ ਵੱਡੀ ਕਾਰਵਾਈ Ludhiana ਬੰਦ ਨਾ ਕਰਾ ਲਿਓ। ਹਜੇ ਤੱਕ ਡੀ ਜ਼ੋਨ ਧਰਨਾ ਲੱਗਾ, ਕਿਉਂ ਗਰੀਬਾਂ ਨੂੰ ਤੰਗ ਕਰ ਰਹੇ ਹੋ ਯਾਰ? ਪੰਜਾਬ 'ਚ ਪਹਿਲਾ ਵਪਾਰ ਹੈ, ਗੰਦਗੀ 'ਚ ਦੂਜੇ ਨੰਬਰ ਤਾਂ ਹੋ। ਇਹਨਾਂ ਨੂੰ ਆਪਣਾ ਤਾਣਾ ਬਾਣਾ ਸਹੀ ਕਰਨ ਲਈ ਪਹਿਲਾਂ ਤੋੜਨ ਦੇ ਪੈਸੇ, ਪਹਿਲਾਂ ਜਗ੍ਹਾ ਖਰੀਦੀ ਉਹਦੇ ਪੈਸੇ, ਫਿਰ ਬਣਾਉਣ ਦੇ ਪੈਸੇ, ਫਿਰ ਕਾਰਪੋਰੇਸ਼ਨ ਨੂੰ ਦਿੱਤੇ ਪੈਸੇ, ਅੱਜ ਜਗ੍ਹਾ ਫਿਰ ਤੋੜਤੀ, ਇਹ ਹੁਣ ਫਿਰ ਦੁਬਾਰਾ ਸਹੀ ਕਰਨਗੇ। ਦੱਸੋ ਇਹ ਕਿ ਵਿਚਾਰਾ ਤਰੱਕੀ ਕਦੋਂ ਕਰੇਗਾ, ਕੰਮ ਕਦੋਂ ਕਰੇਗਾ? ਪਹਿਲਾਂ ਵੀ ਵਿਚਾਰੇ ਨੂੰ ਇਲੈਕਸ਼ਨਾਂ 'ਚ ਬੜਾ ਤੰਗ ਕੀਤਾ ਗਿਆ, ਉਦੋਂ ਦਾ ਦੁੱਖ ਇਹਦਾ ਪੂਰਾ ਨਹੀਂ ਹੋਇਆ ਸੀ, ਅੱਜ ਨਵਾਂ ਤਸੀਹਾ ਦੇ ਚੱਲੇ ਇੱਥੇ।
ਸੋ ਏਟੀਪੀ ਆਮਿਰ ਲਤੀਫ ਜੀ ਸਾਡੇ ਨਾਲ ਨੇ। ਸਰ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹਨਾਂ ਦੇ ਆਰਡਰਾਂ ਤੋਂ ਬਾਅਦ ਅੱਜ ਜਿਹੜੀ ਬਿਲਡਿੰਗ ਡੈਮੋਲਿਸ਼ ਕੀਤੀ ਗਈ ਹੈ?
ਇਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਅਗੇਂਸਟ ਇਹ ਡੈਮੋਲੀਸ਼ਨ ਪ੍ਰਕਿਰਿਆ ਚਲਾਈ ਗਈ ਸੀਗੀ। ਕਮਿਸ਼ਨਰ ਸਾਹਿਬ ਵੱਲੋਂ ਵੀ ਆਰਡਰ ਸੀਗੇ ਵੀ ਜਿਹੜਾ ਇਲੀਗਲ ਪਾਰਟ ਆ ਉਹਨੂੰ ਰਿਮੂਵ ਕੀਤਾ ਜਾਵੇ, ਡੈਮੋਲਿਸ਼ ਕੀਤਾ ਜਾਵੇ, ਔਰ ਜਿਹੜੇ ਆਪਣੇ ਜਿਨ੍ਹਾਂ ਬਿਲਡਿੰਗ ਸੀ ਉਹਨਾਂ ਵੱਲੋਂ ਵੀ ਐਫੀਡੇਵਿਟ ਮਿਲਿਆ ਸੀਗਾ ਵੀ ਅਗਰ ਸਾਡੇ ਜਿਹੜਾ ਇਲੀਗਲ ਪਾਰਟ ਆ ਅਸੀਂ ਆਪਣੇ ਲੈਵਲ ਤੇ ਰਿਮੂਵ ਕਰਾਂਗੇ, ਅਗਰ ਅਸੀਂ ਨਹੀਂ ਰਿਮੂਵ ਕਰਦੇ ਤਾਂ ਕਾਰਪੋਰੇਸ਼ਨ ਉਹਨੂੰ ਰਿਮੂਵ ਕਰ ਸਕਦੀ ਹੈ।
ਜੇ ਉਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਹੈ ਤੇ ਉਹਨਾਂ ਦਾ ਇੱਕ ਆਰੋਪ ਇਹ ਵੀ ਹੈ ਕਿ ਜਦ ਤੁਸੀਂ ਉੱਥੇ ਪਹੁੰਚਦੇ ਹੋ ਤੇ ਸਿਰਫ ਛੱਜੇ ਤੋੜਨ ਦੀ ਗੱਲ ਕੀਤੀ ਜਾਂਦੀ ਹੈ ਬਾਰੋ-ਬਾਰ, ਤੇ ਤੁਸੀਂ ਲੈਂਟਰ ਵੀ ਤੋੜ ਦਿੰਦੇ ਹੋ। ਇਹ ਕਾਰਨ ਕੀ ਬਣਿਆ ਲੈਂਟਰ ਨੂੰ ਵੀ ਜਿਹੜਾ ਹੈ ਹੱਥ ਪਾਉਣ ਦਾ?
ਨਹੀਂ, ਜਿਹੜਾ ਫਲੋਰ ਸੀ ਛੱਜੇ ਤੋੜੇ ਗਏ ਸੀਗੇ, ਛੱਜੇ ਜਿਹੜੀ ਉਹਨਾਂ ਦੀ ਗਰਾਊਂਡ ਫਲੋਰ ਸੀ ਉਹ ਪਾਰਕਿੰਗ ਲਈ ਯੂਜ਼ ਹੋਣਾ ਸੀਗਾ, ਜਦ ਕਿ ਉਹ ਉੱਥੇ ਆਪਣਾ ਉਹਨੂੰ ਕਮਰਸ਼ੀਅਲ ਯੂਜ਼ ਕਰ ਰਹੇ ਨੇ। ਬਾਕੀ ਲੈਂਟਰ ਜਿਹੜਾ ਸੀਗਾ ਉਹ ਉਹਨਾਂ ਕੀ ਪਾਰਟ ਹੀ ਹਲੇ ਕਾਰਵਾਈ ਕੀਤੀ ਗਈ ਆ ਜਿੰਨਾ ਕੁ ਇਲੀਗਲ ਸੀ, ਸਾਰਾ ਨਹੀਂ ਤੋੜਿਆ ਗਿਆ ਹੈਗਾ, ਜਦ ਕਿ ਉਹਨਾਂ ਨੇ ਉਹਦੇ ਕਾਰਵਾਈ ਦੇ ਵਿੱਚ ਵਿਘਨ ਵੀ ਪਾਈ ਆ, ਵਿਘਨ ਪਾਈ ਆ ਤੇ ਉਹ ਜੋ ਅਗਲੀ ਕਾਰਵਾਈ ਹੋਊਗੀ ਉਹਨਾਂ ਤੇ ਕੀਤੀ ਜਾਊਗੀ।
ਤੇ ਇੱਕ ਗੱਲ ਇਹ ਵੀ ਉਹਨਾਂ ਵੱਲੋਂ ਆਖੀ ਗਈ ਹੈ ਕਿ ਜਿਹੜੀ ਸੈਂਟਰ ਦੇ ਵਿੱਚ ਇੱਕ ਗਲੀ ਪੈਂਦੀ ਹੈ, ਗਲੀ ਦੇ ਵਿੱਚ ਕਾਰਪੋਰੇਸ਼ਨ ਨੂੰ ਪਹਿਲਾਂ ਵੀ ਉਹਨਾਂ ਵੱਲੋਂ ਨੋਟਿਸ ਦਿੱਤੇ ਗਏ ਨੇ, ਕਿਹਾ ਗਿਆ ਹੈ, ਅਪੀਲ ਕੀਤੀ ਗਈ ਕਿ ਇਹ ਜਿਹੜਾ ਇੰਪਰੂਵਮੈਂਟ ਟਰਸਟ ਦੇ ਵੱਲੋਂ ਜਿਹੜੀ ਹੈ ਇਹਦੀ ਅਦਾਇਗੀ ਕਰ ਦਿੱਤੀ ਗਈ ਹੈ ਤੇ ਇਸ ਗਲੀ ਨੂੰ ਕਲੀਅਰ ਕਰਾ ਦਿੱਤਾ ਜਾਵੇ, ਪਰ ਉੱਥੇ ਵੀ ਇੱਕ ਇਲੀਗਲ ਕੰਸਟਰਕਸ਼ਨ ਹੈ, ਉੱਥੇ ਕਾਰਪੋਰੇਸ਼ਨ ਦੀ ਨਜ਼ਰ ਕਿਉਂ ਨਹੀਂ ਪੈ ਰਹੀ?
ਨਹੀਂ, ਇਹ ਮੇਰੀ ਨੌਲੇਜ 'ਚ ਨਹੀਂ ਹੈ। ਮੈਂ ਅਗਰ ਐਸੀ ਕੋਈ ਗੱਲ ਹੈ ਤਾਂ ਮੈਂ ਵਾਚ ਆਊਟ ਕਰਕੇ ਰਿਵਿਊ ਕਰਕੇ ਫਿਰ ਮੈਂ ਉੱਤੇ ਕਾਰਵਾਈ ਕੀਤੀ।
ਸੋ ਇਹ ਜਿਹੜੀ ਕਾਰਵਾਈ ਹੈ ਕੋਰਟ ਵੱਲੋਂ, ਹਾਈ ਕੋਰਟ ਦੇ ਵੱਲੋਂ ਕਾਰਪੋਰੇਸ਼ਨ ਨੂੰ ਨੋਟਿਸ ਦਿੱਤਾ ਗਿਆ ਹੈ।
ਹਾਈ ਕੋਰਟ ਵੱਲੋਂ ਕਮਿਸ਼ਨਰ ਸਾਹਿਬ ਨੂੰ ਕੰਟੈਂਪਟ ਹੋਈ ਸੀ ਤੇ ਉਹਦੇ ਅਗੇਂਸਟ ਇਹ ਕਾਰਵਾਈ ਕੀਤੀ ਗਈ ਹੈ।
ਸੋ ਇਹ ਸੀਗੇ ਸਾਡੇ ਨਾਲ ਏਟੀਪੀ ਆਮਿਰ ਲਤੀਫ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਰਟ ਦੇ ਆਰਡਰਾਂ ਤੋਂ ਬਾਅਦ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਸੋ ਕਿਤੇ ਵੀ ਜੇ ਇਲੀਗਲ ਕੰਸਟਰਕਸ਼ਨ ਹੈ, ਜੋ ਵੀ ਇਹਨਾਂ ਦੇ ਨੌਨ ਦੇ ਵਿੱਚ ਅਜਿਹੇ ਕੋਈ ਵਾਕਿਆ ਆਂਦਾ ਹੈ, ਉਸ ਤੇ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।